ਅੱਜ ਦੇ ਇਸ ਭਿਆਨਕ ਸਮੇਂ ਵਿੱਚ ਇਨਸਾਨ ਦੀ ਪ੍ਰਜਾਤੀ ਲੁਪਤ ਹੋ ਜਾ ਰਹੀ ਹੈ। ਕਾਰਨ ਇਨਸਾਨ ਖੁਦ ਹੀ ਹੈ। ਇੱਕ ਪਾਸੇ ਪਹਿਲੇ ਪਰਿਵਾਰ ਵਿੱਚ ਚਾਰ-ਚਾਰ, ਪੰਜ-ਪੰਜ ਬੱਚੇ ਹੁੰਦੇ ਸਨ, ਜੋ ਕਿ ਪਰਿਵਾਰ ਨੂੰ ਅੱਗੇ ਵਧਾਉਂਦੇ ਸਨ। ਅੱਜ ਕੁਝ ਪਰਿਵਾਰ ਅਜਿਹੇ ਹੋ ਚੁੱਕੇ ਹਨ ਜਿਨ੍ਹਾਂ ਨੂੰ ਸੰਤਾਨ ਦਾ ਸੁੱਖ ਨਹੀਂ ਮਿਲ ਰਿਹਾ ਅਤੇ ਉਹ ਦਰ-ਬਦਰ ਟੱਕਰਾਂ ਮਾਰ ਰਹੇ ਹਨ। ਤੇ ਦੂਜੇ ਪਾਸੇ ਜਿਨ੍ਹਾਂ ਨੂੰ ਸੰਤਾਨ ਦੇ ਸੁੱਖ ਦੀ ਪ੍ਰਾਪਤੀ ਹੋਈ ਹੈ, ਉਹ ਆਪਣੇ ਇੱਕ-ਇੱਕ, ਦੋ-ਦੋ ਬੱਚੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਵਿਦੇਸ਼ਾਂ ਵਿੱਚ ਭੇਜ ਰਹੇ ਹਨ। ਕਾਰਨ ਕਿ ਉਹ ਪੈਸਾ ਕਮਾਣ, ਸੁੱਖ ਲੈਣ। ਕੀ ਸਾਰਾ ਸੁੱਖ ਪੈਸੇ ਨਾਲ ਹੀ ਮਿਲਦਾ ਹੈ? ਇਨਸਾਨ, ਰਿਸ਼ਤੇ, ਪਰਿਵਾਰ, ਇਹ ਕੁਛ ਨਹੀਂ? ਪੈਸੇ ਨਾਲ ਤੁਸੀਂ ਬੰਗਲੇ, ਕਾਰਾਂ, ਗੱਡੀਆਂ ਤਾਂ ਖਰੀਦ ਲਵੋਗੇ, ਪਰ ਰਿਸ਼ਤੇ ਤੁਹਾਨੂੰ ਨਹੀਂ ਮਿਲਣੇ। ਰਿਸ਼ਤਿਆਂ ਦੀ ਕਦਰ ਕਰੋ, ਦੁਨਿਆਵੀ ਚੀਜ਼ਾਂ ਤੋਂ ਦੂਰ ਰਹੋ ਤੇ ਆਪਸ 'ਚ ਮਿਲ ਜੁਲ ਕੇ ਰਹੋ। ਮਿਹਨਤ ਕਰੋ, ਤੁਹਾਨੂੰ ਸਭ ਕੁਝ ਆਪਣੇ ਘਰ ਵਿੱਚ ਹੀ ਮਿਲੇਗਾ। ਨਹੀਂ ਤਾਂ ਬਾਹਰ ਜਾ ਕੇ ਸਾਰੀ ਜ਼ਿੰਦਗੀ ਧੱਕੇ ਖਾ ਕੇ ਪੈਸੇ ਤਾਂ ਜੋੜ ਲਵੋਗੇ, ਪਰ ਤੁਹਾਡੇ ਕੋਲ ਤੁਹਾਡੇ ਭੈਣ ਭਰਾ, ਯਾਰ ਦੋਸਤ, ਰਿਸ਼ਤੇਦਾਰ, ਪਰਿਵਾਰ, ਬੱਚੇ ਸਭ ਦੂਰ ਹੋ ਜਾਣਗੇ। ਇਸ ਬਾਰੇ ਗਹਿਰਾਈ ਨਾਲ ਸੋਚੋ ਤਾਂ ਕਿ ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਤੁਹਾਡੀਆਂ ਪੀੜ੍ਹੀਆਂ ਬਚੀਆਂ ਰਹਿਣ। ਨਹੀਂ ਤਾਂ ਇੱਕ ਇੱਕ, ਦੋ ਦੋ ਬੱਚੇ ਹਨ, ਉਹ ਵੀ ਬਾਹਰ ਚਲੇ ਗਏ ਤਾਂ ਪੰਜਾਬ ਤਾਂ ਸਾਡਾ ਵੈਸੇ ਹੀ ਖਾਲੀ ਹੋ ਜਾਊਗਾ। ਫੇਰ ਆਪਾਂ ਕਾਹਦੇ ਪੰਜਾਬੀ ਤੇ ਕਾਹਦੇ ਇਨਸਾਨ ਤੇ ਕਾਹਦੇ ਹਿੰਦੂ ਤੇ ਕਾਹਦੇ ਸਿੱਖ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਧੰਨਵਾਦ।